ਸਿੱਧਾ ਰੁਖ ਕਰਾਂਗੇ Fazilka ਦਾ, ਜਿੱਥੋਂ ਦੇ ਪਿੰਡ ਨੂਰ ਸ਼ਾਹ ਤੋਂ ਸਾਡੇ ਸਹਿਯੋਗੀ ਪ੍ਰਦੀਪ ਕੁਮਾਰ ਜੁੜੇ ਹੋਏ ਨੇ। ਪ੍ਰਦੀਪ, ਜਿਸ ਪਿੰਡ ਦੇ ਵਿੱਚ ਤੁਸੀਂ ਮੌਜੂਦ ਹੋ ਜਾਂ ਪੂਰੇ ਜ਼ਿਲ੍ਹੇ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਪਹਿਲਾਂ ਦੇ ਮੁਕਾਬਲੇ ਜੇਕਰ ਪਿਛਲੇ 4-5 ਦਿਨਾਂ ਦੇ ਨਾਲ, ਹਫ਼ਤੇ ਦੇ ਨਾਲ ਤੁਲਨਾ ਕੀਤੀ ਜਾਵੇ ਤਾਂ ਤਸਵੀਰ ਕਿੰਨੀ ਕੁ ਬਦਲੀ ਹੋਈ ਨਜ਼ਰ ਆ ਰਹੀ ਹੈ, ਕਿਸ ਤਰੀਕੇ ਦੇ ਹਾਲਾਤ ਨੇ ਇਸ ਵੇਲੇ?
ਬਿਲਕੁਲ ਪਰਮਿੰਦਰ, ਜੇਕਰ Fazilka ਜ਼ਿਲ੍ਹੇ ਦੀ ਗੱਲ ਕਰ ਲਈਏ ਤਾਂ Fazilka ਜ਼ਿਲ੍ਹੇ ਦੇ 30 ਪਿੰਡ ਹਜੇ ਵੀ ਜਿਹੜੀ ਹੈ ਹੜ੍ਹਾਂ ਦੀ ਮਾਰ ਦੇ ਹੇਠ ਨੇ। ਹਾਲਾਂਕਿ ਇਹਨਾਂ ਇਲਾਕਿਆਂ ਦੇ ਅੰਦਰ ਜਿਹੜਾ ਹੈ ਪਾਣੀ ਦਾ ਲੈਵਲ ਘਟਦਾ ਜ਼ਰੂਰ ਦਿਖਾਈ ਦੇ ਰਿਹਾ ਹੈ, ਪਰ ਸਥਿਤੀ ਜਿਹੜੀ ਹੈ ਸੁਧਰਦੀ ਦਿਖਾਈ ਨਹੀਂ ਦੇ ਰਹੀ। ਇਹ ਨੂਰਸ਼ਾਹ ਦੀਆਂ ਤਸਵੀਰਾਂ ਨੇ, ਦੇਖ ਸਕਦੇ ਹੋ ਕਿ ਚਾਰੇ ਪਾਸੇ ਜਿਹੜਾ ਹੈ ਪਾਣੀ ਪਾਣੀ ਭਰਿਆ ਹੋਇਆ ਹੈ। ਕਈ ਕਈ ਫੁੱਟ ਜਿਹੜਾ ਇਹ ਪਾਣੀ ਜਿਹੜਾ ਖੇਤਾਂ ਦੇ ਅੰਦਰ ਜਮ੍ਹਾਂ ਹੈ। ਢਾਣੀਆਂ ਨੂੰ ਜਿਹੜਾ ਹੈ ਆਪਣੇ ਜਿਹੜਾ ਕਨੈਕਟੀਵਿਟੀ ਜਿਹੜੀ ਹੈ ਢਾਣੀਆਂ ਦੀ ਟੁੱਟੀ ਹੋਈ ਹੈ। ਇਹ ਇਲਾਕਾ ਹੈ ਨੂਰਸ਼ਾਹ। ਨੂਰਸ਼ਾਹ ਦੀ ਗੱਲ ਕਰ ਲਈਏ, ਤੇਜਾ ਰੋਹਿਲਾ ਦੀ ਗੱਲ ਕਰ ਲਈਏ, ਦੋਨਾ ਨਾਨਕਾ ਦੀ ਗੱਲ ਕਰ ਲਈਏ ਜਾਂ ਰੇਤੇ ਵਾਲੀ ਭੈਣੀ ਦੀ ਗੱਲ ਕਰ ਲਈਏ ਤਾਂ ਹਾਲਾਤ ਜਿਹੜੇ ਨੇ ਸੁਧਰਦੇ ਅਜੇ ਦਿਖਾਈ ਨਹੀਂ ਦੇ ਰਹੇ। ਹਾਲਾਂਕਿ ਪਾਣੀ ਦਾ ਪੱਧਰ ਜ਼ਰੂਰ ਜਿਹੜਾ ਇਸ ਇਲਾਕਿਆਂ ਦੇ ਅੰਦਰੋਂ ਘਟਿਆ ਹੈ। ਹਰੀਕੇ ਹੈੱਡ ਦੀ ਗੱਲ ਕਰ ਲਈਏ ਜਾਂ ਹੁਸੈਨੀ ਵਾਲਾ ਤੋਂ, ਉੱਥੋਂ ਪਾਣੀ ਦਾ ਜਿਹੜੀ ਹੈ ਛੱਡਣ ਦੀ ਜਿਹੜੀ ਹੈ ਗਿਣਤੀ ਜਿਹੜੀ ਹੈ ਘੱਟ ਕੀਤੀ ਗਈ ਹੈ। 2,27,000 ਜਿਹੜਾ ਹਰੀਕੇ ਤੇ 2 ਲੱਖ ਕੁਝ ਹਜ਼ਾਰ ਜਿਹੜਾ ਹੈ ਹੁਸੈਨੀ ਵਾਲਾ ਤੋਂ ਜਿਹੜਾ ਪਾਣੀ ਛੱਡਿਆ ਜਾ ਰਿਹਾ ਹੈ, ਪਰ ਲੋਕਾਂ ਨੂੰ ਰਿਲੀਫ ਜਿਹੜੀ ਮਿਲਦੀ ਦਿਖਾਈ ਨਹੀਂ ਦੇ ਰਹੀ। ਕਈ ਕਈ ਫੁੱਟ ਜਿਹੜਾ ਪਾਣੀ ਵਿੱਚ ਡੁੱਬੇ ਘਰ ਦਿਖਾਈ ਦੇ ਰਹੇ ਨੇ। ਸੜਕੀ ਸੰਪਰਕ ਜਿਹੜਾ ਹੈ ਇਹਨਾਂ ਇਲਾਕਿਆਂ ਦਾ ਜਿਹੜਾ ਟੁੱਟਿਆ ਹੋਇਆ ਦਿਖਾਈ ਦੇ ਰਿਹਾ ਹੈ। ਰਾਹਤ ਤੇ ਬਚਾਅ ਕਾਰਜ ਜਿਹੜਾ ਲਗਾਤਾਰ ਜਾਰੀ ਨੇ। ਲੋਕਾਂ ਨਾਲ ਵੀ ਗੱਲ ਕਰ ਲੈਂਦੇ ਆ। ਬਾਈ ਜੀ, ਕੀ ਨਾਂ ਹੈ ਜੀ ਆਪਣਾ?
ਸੁਖਦੇਵ ਕੁਮਾਰ ਜੀ।
ਕਿਹੜਾ ਪਿੰਡ ਜੀ ਆਪਣਾ?
ਨਿਉਲਾ ਤੋਂ ਜੀ।
ਅੱਛਾ, ਕੀ ਹਾਲਾਤ ਕਿਉਂ ਨਹੀਂ ਸੁਧਰ ਰਹੇ ਜੀ ਇਸ ਇਲਾਕੇ ਦੇ?
ਹਾਲਾਤ ਜੀ ਵੇਖੋ, ਪਿੱਛੋਂ ਬਾਰਿਸ਼ਾਂ ਹੋਈ ਜਾਂਦੀਆਂ ਨੇ ਤੇ ਬਾਰਿਸ਼ਾਂ ਦਾ ਪਾਣੀ ਕਾਫੀ ਜ਼ਿਆਦਾ ਆਈ ਜਾਂਦਾ ਜੀ। ਤੁਸੀਂ ਦੇਖ ਹੀ ਰਹੇ ਨੇ, ਫਸਲਾਂ ਸਾਰੀਆਂ ਡੁੱਬ ਗਈਆਂ ਨੇ, ਮਕਾਨ ਡੁੱਬ ਗਏ ਨੇ, ਪਸ਼ੂਆਂ ਦਾ ਚਾਰਾ ਖਤਮ ਹੈ, ਤੂੜੀ ਖਤਮ ਹੈ ਇੱਥੇ।
ਤੇ ਫਿਰ ਇਹਦੇ ਪਾਣੀ ਘਟ ਰਿਹਾ ਜਾਂ ਵੱਧ ਰਿਹਾ, ਕੀ ਹਾਲਾਤ ਕੀ?
ਘਟ ਰਿਹਾ, ਥੋੜਾ ਥੋੜਾ ਘਟ ਰਿਹਾ, 2 ਇੰਚ ਕਦੇ ਇੰਚ ਬਸ ਘਟ ਰਿਹਾ। ਦੇਖ ਰਹੇ ਸਪੀਡ ਪਾਣੀ ਦੀ ਹੁਣ ਤੁਸੀਂ।
ਜੇ ਅੰਦਰਲੀ ਗੱਲ ਕਰ ਲਈਏ ਢਾਣੀਆਂ ਦੀ ਤਾਂ ਕਿੰਨੀਆਂ ਕੁ ਢਾਣੀਆਂ ਨੇ ਤੇ ਕਿੰਨੇ ਕੁ ਲੋਕ ਅੰਦਰ ਹੈਗੇ ਨੇ ਅਜੇ ਵੀ?
ਲੋਕ ਬਹੁਤ ਜ਼ਿਆਦਾ ਕਾਫੀ ਹੈਗੇ ਨੇ, ਟਾਹਣੀਆਂ ਵੀ ਕਾਫੀ ਨੇ, ਪਿੰਡ ਵੀ 25 ਮਾਰ ਥੱਲੇ ਹੜ੍ਹ ਦੇ ਆਏ ਨੇ, ਅੰਦਰ ਵੀ 25 ਪਿੰਡ ਬਣ ਹੀ ਜਾਂਦੇ ਨੇ। ਕੁਰਕਾ, ਗੁੱਦੜ ਪੈਣੀ, ਗੁਲਾਬਾ 1 ਨੰਬਰ, 2 ਨੰਬਰ, ਮਾਤਮ ਨਗਰ, ਰੇਤੇ ਵਾਲੀ, ਢੋਲੇ ਵਾਲੀ ਬੈਣੀ, ਸ਼ਮਸ਼ਾਵਾ ਔਰ ਦੂਜਾ ਆਪਣਾ ਮਾਤਮ ਨਗਰ ਤੋਂ ਬਾਅਦ ਚੰਗੜਾ ਆ ਗਈ, ਕਾਫੀ ਪਿੰਡ ਵੀ 25 ਪਿੰਡ ਆ ਜਾਂਦੇ ਨੇ ਵਿੱਚ ਏਰੀਏ ਦੇ ਹੜ੍ਹ ਦੀ ਚਪੇਟ 'ਚ।
ਰਾਹਤ ਤੇ ਫਿਰ ਬਚਾਅ ਕਾਰਜ ਕਿਵੇਂ, ਕੋਈ ਰਾਸ਼ਨ ਪਾਣੀ ਮਿਲ ਰਿਹਾ ਜੀ ਇਹਨਾਂ ਲੋਕਾਂ ਨੂੰ?
ਰਾਸ਼ਨ ਪਾਣੀ ਵੀ ਮਿਲ ਰਿਹਾ ਜੀ, ਲੰਗਰ ਵੀ ਆ ਰਿਹਾ ਹੈ, ਸੁੱਕਾ ਰਾਸ਼ਨ ਵੀ ਆ ਰਿਹਾ ਹੈ। ਕੋਈ ਆਪਣੇ ਜਿਹੜੇ ਸੰਸਥਾ ਵਾਲੇ ਵੀ ਹਨ, ਕੋਈ ਸਰਕਾਰ ਕਰ ਰਹੀ ਹੈ, ਰਲ ਮਿਲ ਕੇ ਸਾਰਿਆਂ ਨੂੰ ਰਾਸ਼ਨ ਵੀ ਮਿਲ ਰਿਹਾ ਹੈ, ਚਾਰਾ ਵੀ ਆ ਰਿਹਾ ਹੈ, ਕਾਫੀ ਸਾਰਾ ਰਾਸ਼ਨ ਆ ਰਿਹਾ, ਸਾਰਿਆਂ ਨੂੰ ਮਿਲ ਰਿਹਾ ਜੀ।
ਇਹ ਫਿਰ ਇਹ ਲੋਕ ਕਿਉਂ ਨਹੀਂ ਬਾਹਰ ਆਏ, ਕੋਈ ਕਾਰਨ ਕੀ ਬਣਿਆ ਜੀ?
ਕਾਰਨ ਇਹ ਜੀ, ਮੰਨ ਲਓ ਕਈ ਵਾਰ ਨਾ ਸਰ ਚੋਰ ਇੱਥੇ ਕਈ ਹੈਗੇ ਨੇ, ਕਈ ਟਾਹਣੀਆਂ ਤੇ ਸਮਾਨ ਪਿਆ ਹੁੰਦਾ ਹੈ ਤੇ ਉਸ ਕਾਰਨ ਕੋਈ ਨਾ ਕੋਈ ਉੱਤੇ ਦੋ ਚਾਰ ਜੀ ਹੈਗੇ ਆ, ਸਮਾਨ ਚੋਰੀ ਕਰ ਜਾਂਦੇ ਨੇ। ਆ ਇੱਥੇ ਹੁਣ ਟਾਹਣੀ ਮੋਨਾ ਰਾਮ ਇੱਥੇ ਏਸੀ ਲਾਲ ਗਏ, ਉਹਨਾਂ ਦਾ LED ਲਾਲ ਗਏ ਵਿਚਾਰਿਆਂ ਦਾ, ਕਾਫੀ ਨੁਕਸਾਨ ਹੋਇਆ ਜੀ ਉਹ ਚੋਰੀ।
ਕਿੰਨੇ ਦਿਨ ਹੋ ਗਏ ਇਸੇ ਤਰ੍ਹਾਂ ਦੇ ਹਾਲਾਤ ਨੇ ਤੇ ਕਿੰਨਾ ਕੁ ਕੋਈ ਕਨੈਕਟੀਵਿਟੀ ਜੁੜੀ ਕਿਸੇ ਦੇ ਨਾਲ, ਕਿਹੜੇ ਸੰਪਰਕ ਜੁੜਿਆ ਕੋਈ ਸੜਕੀ?
ਕੋਈ ਨਹੀਂ ਸਰ, ਆਪਣੇ ਇੱਥੇ ਕੋਈ ਸੜਕ ਨੰਗੀ ਨਹੀਂ ਹੋਈ ਵੈਸੇ, ਕੋਈ ਨਹੀਂ, ਤੇ ਹਾਲਾਤ ਤਾਂ ਦੇਖ ਹੀ ਰਹੇ ਹੋ ਸਰ।
ਕਿਸ ਤਰ੍ਹਾਂ ਤੁਸੀਂ ਦੇਖਦੇ ਹੋ, ਤੁਹਾਡੀ ਉਮਰ ਵੀ ਲੱਗਦੀ ਹੈ ਤੇ ਕਿੰਨੇ ਕੁ ਹੜ੍ਹ ਜਿਹੜੇ ਤੁਸੀਂ ਇਸ ਇਲਾਕੇ ਦੇ ਅੰਦਰ ਤੁਸੀਂ ਦੇਖ ਚੁੱਕੇ ਹੋ ਜੀ?
ਅਸੀਂ ਜੀ 6 6 6 ਮੈਂ ਆਦੇ ਅੱਖੀਂ ਨਾਲ ਵੇਖ ਚੁੱਕਾ ਜੀ ਹੜ੍ਹ।
ਇੱਧਰ। ਹਾਲਾਤ ਇਹੀ ਹੁੰਦੇ ਨੇ?
ਇਹੋ ਹੁੰਦੇ।
ਜੇ 23 ਦੀ ਗੱਲ ਕਰ ਲਈਏ, 23 ਵਿੱਚ ਵੀ ਮਾਰ ਹੇਠ ਆਇਆ ਸੀ?
ਹਾਂਜੀ, 23 ਵਿੱਚ ਵੀ ਆਇਆ, ਕਿਤੇ ਆ ਖੜੇ ਆ ਜੀ, ਇਹ ਇਵੇਂ ਹੀ ਪਾਣੀ ਸੀ ਜੀ 23 ਵਿੱਚ ਵੀ, ਤੇ 23 ਨਾਲੋਂ ਹੁਣ ਥੋੜਾ ਜ਼ਿਆਦਾ ਆਇਆ ਹੈ।
ਬਿਲਕੁਲ ਪਰਮਿੰਦਰ, ਦੇਖ ਸਕਦੇ ਹੋ ਦੂਰ ਤੱਕ ਜਿਹੜੀਆਂ ਤੁਹਾਨੂੰ ਦਿਖਾ ਦਈਏ ਕਿ ਇਹ ਇਸ ਤੋਂ ਅੱਗੇ ਪਾਣੀ ਤੋਂ ਅਗਾਂਹ ਕਈ ਢਾਣੀਆਂ ਜਿਹੜੀਆਂ ਲੱਗਦੀਆਂ ਨੇ ਜਿੰਦਾ ਸੜਕੀ ਸੰਪਰਕ ਜਿਹੜਾ ਪੂਰੀ ਤਰ੍ਹਾਂ ਨਾਲ ਟੁੱਟ ਚੁੱਕਿਆ।
ਜੀ ਠੀਕ ਹੈ ਪ੍ਰਦੀਪ, ਫਿਲਹਾਲ ਦੀਆਂ ਪੂਰੀਆਂ ਤਸਵੀਰਾਂ ਵਿਖਾਉਣ ਲਈ ਬਹੁਤ ਧੰਨਵਾਦ।
ਲੋਕਾਂ ਦੇ ਆਉਣ ਜਾਣ ਦੀ ਜਿਹੜੀ ਹੈ।
ਤਾਂ Fazilka ਦੇ ਪਿੰਡ ਨੂਰਸ਼ਾਹ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾਈਆਂ ਨੇ। ਅਜੇ ਵੀ ਪੂਰੇ ਇਲਾਕੇ ਦੇ ਵਿੱਚ ਖੇਤਾਂ ਦੇ ਵਿੱਚ ਪਾਣੀ ਭਰਿਆ ਹੋਇਆ, ਅਜੇ ਵੀ ਹਾਲਾਤ ਇੱਥੇ ਖਰਾਬ ਨਜ਼ਰ ਆ ਰਹੇ ਨੇ।